ਗੁਰ ਰਾਮਦਾਸ,
ਚਿਤ ਹੈ ਬਸੈ
ਗੁਰ ਰਾਮਦਾਸ, ਚਿਤ ਹੈ ਬਸੈ
ਗੁਰ ਰਾਮਦਾਸ, ਚਿਤ ਹੈ ਬਸੈ
ਗੁਰ ਰਾਮਦਾਸ, ਗੁਰ ਰਾਮਦਾਸ, ਗੁਰ
ਰਾਮਦਾਸ, ਗੁਰ ਰਾਮਦਾਸ,
ਗੁਰ ਰਾਮਦਾਸ, ਗੁਰ ਰਾਮਦਾਸ, ਗੁਰ ਰਾਮਦਾਸ,
ਗੁਰ ਰਾਮਦਾਸ।
ਸ੍ਰੀ ਸਤਨਾਮ ਕਰਤਾ ਪੁਰਖ, ਸ੍ਰੀ ਸਤਨਾਮ ਕਰਤਾ ਪੁਰਖ, ਗੁਰ ਰਾਮਦਾਸ ਚਿਤ ਹੈ ਬਸੈ,
ਰਾਮਦਾਸ
ਚਿਤ ਹੈ ਬਸੈ ਗੁਰ ਰਾਮਦਾਸ, ਚਿਤ ਹੈ ਬਸੈ ਗੁਰ ਰਾਮਦਾਸ, ਚਿਤ ਹੈ ਬਸੈ।
ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛਤ।
ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ, ਰੰਗ ਬਰੰਗ ਲੇਖ ਜਾਪਣ ਕਰਤਬਾ। ਜੀਆਂ ਅੰਦਰ ਜੀਉ ਸਭ ਕੁਛ ਜਾਣਦਾ, ਸਭ ਕੁਛ ਤੇਰੇ ਵਾਸਤੇ ਤੇਰਾ ਕਰ ਬਲਾ। ਤੇਰੇ ਘਰ ਅਨੰਦ ਵਧਾਏ ਤੁਧ ਘਰ, ਮਾਨ ਮਤਾ ਤੇ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦੀਸੈ ਜਤ ਕਥਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ।
ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ, ਰੰਗ ਪ੍ਰੰਗ ਅਨੇਕ ਨਾ ਜਾਪਣ ਕਰਤਬਾ। ਜੀਆਂ ਅੰਦਰ ਜੀਉ ਸਭ ਕਿਛ ਜਾਨ ਲਾ, ਸਭ ਕਿਛ ਤੇਰੇ ਵਸ ਤੇਰਾ ਘਰ ਭਲਾ। ਤੇਰੇ ਘਰ ਅਨੰਦ ਵਧਾਈ ਤੁਧ ਘਰ, ਮਾਣ ਮਹਤਾ ਤੇਜ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦਿਸੈ ਜਤ ਕਤਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ।